ਨਾਮਦੇਵ ਨੂੰ ਬੰਨ੍ਹ ਕੇ ਸੁੱਟ ਦਿੱਤਾ। ਸਾਤ ਘੜੀ ਜਾ ਬੀਤੀ ਸੁਣੀ, ਅਜੂ ਨਾ ਆਇਓ ਤੇਰੇ ਭਵਨ ਧਣੀ। ਕਖੰਤਣ ਬਾਜ ਬਜਾਇਲਾ, ਗਰੜ ਚੜੇ ਗੋਬਿੰਦ ਆਇਲਾ। ਕਹੇ ਤਾਂ ਧਰਤ ਕੋਡੀ ਕਰੋ, ਕਹਿੰਦੇ ਧਰਤੀ ਪੁੱਠੀ ਕਰ ਦਈਏ। ਕਹੇ ਤਾਂ ਆਕਾਸ਼ ਉੱਪਰ ਧਰੋਂ, ਕਹ ਆਕਾਸ਼ ਉੱਪਰ ਸੁੱਟ ਦਈਏ ਧਰਤੀ ਤੇ। ਕਹੇ ਤਾਂ ਮੋਈ ਗਊ ਦੇ ਜਵਾਏ। ਨਾਮਦੇਵ ਕਹਿਣ ਲੱਗਾ, ਮਹਾਰਾਜ ਤੁਸੀਂ ਗਊ ਹੀ ਜੀਂਦੀ ਕਰ ਦਿਓ, ਬਾਕੀਆਂ ਦਾ ਕੀ ਕਸੂਰ ਹੈ, ਤੁਸੀਂ ਗਊ ਹੀ ਜੀਂਦੀ ਕਰ ਦਿਓ। ਸਭ ਕੋਈ ਦੇਖੇ ਪਤਿਆਏ। ਕਹਿੰਦੇ ਇੱਕ ਵਾਰ ਸਾਰਿਆਂ ਨੂੰ ਪਰਤਾਵਾ ਲੱਗ ਜੂਗਾ, ਪਤਾ ਲੱਗ ਜੂ ਕਿ ਭਗਤਾਂ ਦੇ ਭਗਤਾਂ ਦੀ ਪੈਜ ਪਰਮੇਸ਼ਰ ਰੱਖਦਾ। ਸਾਰੀ ਦੁਨੀਆ ਦੇ ਸਾਹਮਣੇ ਗਊ ਜੀਂਦੀ ਕੀਤੀ ਔਰ ਗਊ ਦੀ ਮਟਕੀ ਭਰ ਕੇ ਦੁੱਧ ਦੀ ਲਿਆ ਕੇ ਰਾਜੇ ਦੇ ਪੇਸ਼ ਕੀਤੀ। ਸਾਰੀ ਦੁਨੀਆ ਦੇ ਅੰਦਰ ਪਤਾ ਹੈ, ਹਿੰਦੁਸਤਾਨ ਦੀ ਸਭਾ ਦੇ ਅੰਦਰ ਇੱਕ ਇਸਤਰੀ ਨੂੰ ਨਗਨ ਕਰਨ ਲੱਗੇ ਆ ਔਰ ਇਸਤਰੀ ਨੇ ਭਗਵਾਨ ਕ੍ਰਿਸ਼ਨ ਨੂੰ ਚੇਤੇ ਕੀਤਾ, ਉਹਨੂੰ ਨਗਨ ਨਹੀਂ ਕਰ ਸਕੇ। ਭਗਤਾਂ ਦੀ ਪੈਜ ਪਰਮੇਸ਼ਰ ਨੇ ਹਰ ਜਗ੍ਹਾ ਤੇ ਰੱਖੀ ਹੈ।